ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 6 ਨਗ ਦਿਖਾਵਾਂਗੇ, ਤੋਕੜ ਗੱਬਣ ਵਹਿੜਾ ਚੈੱਕ ਵਾਸਤੇ ਚੈੱਕ ਬੱਚੀਆਂ। ਇਹ ਸਾਰੇ ਨਗ ਵੀਰ ਦੇ ਵਿਕਾਊ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਗਗਨਦੀਪ ਸਿੰਘ, ਸ਼ਹਿਰ ਕੋਟ ਈਸੇ ਖਾਂ ਜੀ,
ਠੀਕ ਹੈ, ਆਪਣਾ ਜ਼ਿਲ੍ਹਾ ਪੈ ਗਿਆ ਮੋਗਾ।
ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ ਆਪਣਾ?
9115509150।
9151 09150।
09150।
ਹੁਣ ਆਪਾਂ ਸਾਰੇ ਪਸ਼ੂ ਵੇਚਣੇ ਜੀ?
50, ਹਾਂਜੀ। ਸਾਰੇ ਵੇਚਣੇ ਆ ਜੀ।
ਠੀਕ ਹੈ, ਆਪਣੇ ਸੱਟ ਵਗੈਰਾ ਲੱਗੀ ਦੱਸ ਦੇਣਾ।
ਸੱਟ ਲੱਗਣ ਕਰਕੇ ਫਿਰ ਮੁਸ਼ਕਲ ਆਉਂਦੀ ਸਾਂਭਣ 'ਚ।
ਠੀਕ ਹੈ, ਪਹਿਲੇ ਨੰਬਰ ਦਾ ਪੇਸ਼ ਬੈਠ ਤੋਂ ਸਟਾਰਟ ਕਰਦੇ ਆ। ਕਿਹੜਾ ਸੂਆ ਸੂਈ ਵੇ ਤੇ ਗੱਬਣ ਗੁੱਬਣ ਕੀ ਸਿਸਟਮ ਇਹਦਾ?
ਵੀਰ ਜੀ, ਦੂਜੇ ਸੂਏ ਸੂਈ ਆ ਜੀ, 5-6 ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ,
18 ਤੋਂ 19 ਲੀਟਰ ਦੇ ਥੱਲੇ ਬੌਲਾ ਤਿਆਰ ਆ ਜੀ।
ਠੀਕ ਹੈ, ਬੱਚਾ ਵਗੈਰਾ ਨਾਲ ਹੈ ਨਹੀਂਗਾ?
ਬੱਚਾ ਹੈਗਾ ਜੀ, ਉਹ ਬੱਚਾ ਗਿੱਲਾ ਨਾੜੂ ਨਾਲ।
ਉਹ ਕੋਨੇ 'ਚ ਬੈਠਾ ਹਨਾ?
ਹਾਂਜੀ, ਕੋਨੇ 'ਚ ਬੈਠਾ ਜੀ।
ਠੀਕ ਹੈ, ਦੁੱਧ ਹੁਣ ਨੈਟ ਕਿੰਨਾ ਨਿਬੜੂਗਾ?
18 ਤੋਂ ਉੱਤੇ ਹੋਊਗਾ ਜੀ, 19 ਦੇ ਕਰੀਬ ਹੋਊਗਾ। ਬੌਲਾ ਗਿਣ ਲਓ, ਦੁੱਧ ਗਿਣ ਲਓ।
ਰੇਟ ਕੀ ਹੈ ਇਹਦਾ ਜੀ?
ਰੇਟ ਇਹਦਾ ਵੀਰ ਜੀ ਆਪਾਂ 67,000 ਦੀ ਯੈਸ ਨੋ ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰ ਲਈਏ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਬਸ 150 ਵਾਲਾ ਹੀ ਹੋਊਗਾ ਵੀਰ ਜੀ, ਜ਼ਿਆਦਾ ਨਹੀਂ।
ਕੱਦ ਕਾਠ ਵਗੈਰਾ ਬੱਚੇ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਦੂਜਾ ਸੂਆ ਸੂਈ ਵੇ, ਰੇਟ ਵੀਰ ਨੇ ਜਮਾ ਜੈਨੂਅਨ ਜਿਹਾ ਕਰਿਆ 67,000 ਰੁਪਏ। ਬੱਚਾ ਕਿਹੜਾ ਤੇ ਕਾਲਾ ਕਿ ਪਹਿਲਾ?
ਪਰਲਾ ਵੀਰ ਜੀ, ਪਰਲਾ ਉਹ ਗਿੱਲੇ ਨਾੜੂ ਵਾਲਾ ਜੀ।
ਡੱਬਾ ਬੱਚਾ। ਠੀਕ ਹੈ, 67,000 ਦੇ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਬੱਚਾ ਦੇਖੋ ਜਮਾ ਨਾੜੂਆ ਨਾਲ ਆ ਬੱਚੇ ਦਾ, ਤੇ 67,000 ਕੀਮਤ ਆ, ਦੂਜਾ ਸੂਆ ਸੂਈ ਸੋਈ। ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ ਫਿਟਿੰਗ ਵਾਲਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ 11 ਵਜੇ ਦੇ ਆਸ-ਪਾਸ ਦਾ, 11:30 ਟਾਈਮ, ਉਸ ਹਿਸਾਬ ਨਾਲ ਗੈਸ ਕਰ ਲਿਓ, ਕਿਉਂਕਿ ਚਵਾਈ ਹੋਈ ਨੂੰ ਥੋੜਾ ਟਾਈਮ ਹੀ ਹੋਇਆ ਹਾਲੇ।
ਹਾਂਜੀ,
ਤੇ ਅੱਗੇ ਆਪਾਂ ਦੂਜੇ ਨੰਬਰ ਤੇ ਉਹ ਬੱਚੀ ਦੇਖਣੇ ਡੱਬੀ ਜੀ।
ਉਹ ਪਰਲੇ ਪਾਸੇ ਵਾਲੀ ਜੀ।
ਹਾਂਜੀ ਹਾਂ,
ਵੀਰ ਜੀ, ਉਹ ਲਗਭਗ ਹੈਗੀ ਆ 42 43 ਦਿਨ ਦੀ, ਚੈੱਕ ਪਾਸ ਹੈ ਜੀ ਉਹ ਵੀ।
ਦੁੱਧ ਕਿੰਨਾ ਦਿੰਦੀ ਹੈ?
ਦੁੱਧ ਹੋਊਗਾ ਇਹਦੇ ਥੱਲੇ 7.5 ਤੋਂ 8 ਕਿਲੋ ਦੇ ਦਰਮਿਆਨ ਚ ਜੀ, ਜਿਹੜਾ ਜੁਖ ਜਾਣਾ ਦੋ ਟਾਈਮ।
8 ਕਿਲੋ ਦੁੱਧ ਤੇ ਇੱਕ ਤਾਂ ਕੰਨ ਟੁੱਟਿਆ ਹੋਇਆ ਹਨਾ,
ਦੋਨੇ ਕੰਨ ਸ਼ੁਰੂ ਤੋਂ ਕੱਟੇ ਹੋਏ ਆ ਜੀ ਇਹਦੇ।
ਜਮਾਂਦਰੂ ਕੱਟੇ ਹੋਏ ਆ।
ਹਾਂਜੀ, ਸੱਜਰੇ 26 27 ਕਿਲੋ ਚ ਆ ਜਾਂਦੀ ਹੈ।
ਹੁਣ ਕਿੰਨੇ ਦਿਨ ਚੈੱਕ ਦੱਸੀ ਆਪਾਂ ਇਹ?
42 43 ਦਿਨ ਦੀ ਹੈ ਜੀ।
ਚੈੱਕ ਫਿਰ ਆਪਾਂ ਕਿਵੇਂ ਕਰਵਾਈਆਂ ਇਹ?
ਇਹ ਆਪਣੇ ਕੁਹਾੜੇ ਲੈਬ ਆ ਜੀ ਵੈਟ ਸ਼ਾਈਨ ਵਾਲੇ, ਉਹਨਾਂ ਤੋਂ ਬਲੱਡ ਤੋਂ ਕਰਾਈਆਂ ਜੀ।
ਠੀਕ ਹੈ, ਬਲੱਡ ਤੋਂ ਚੈੱਕ ਕਰ ਦਿੰਦੇ ਆ, ਕਨਫਰਮ ਜਮਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਅਸੀਂ ਕਰਵਾਉਣੇ ਉਹਨਾਂ ਤੋਂ ਆ।
ਠੀਕ ਹੈ, ਮੰਨ ਲਾ ਤੂੰ ਕਾਲਾ ਨਹੀਂ ਗਿਆ ਕਦੇ, ਮੰਨ ਲਾ ਜਿਵੇਂ ਉਹ ਕਹਿਤੀ ਗੱਲ ਵੀ ਗੱਲ ਆਲੀ ਨਹੀਂ ਗਈ ਕਦੇ।
ਹਾਂਜੀ, ਨਾ ਜੀ ਨਾ, ਕਦੇ ਉਹ ਉਹਨਾਂ ਦਾ ਸ਼ੋਰ ਹੁੰਦਾ।
ਇਹਦਾ ਰੇਟ ਕੀ ਰੱਖਿਆ ਜੀ ਆਪਾਂ?
ਇਹਦਾ 32,000 ਮੁੱਲ ਕਰਦੇ ਆ ਜੀ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਜੀ।
32,000 ਮੁੱਲ ਤੇ ਦੁੱਧ ਕਿੰਨਾ ਨਿਬੜ ਜੂਗਾ ਨੈਟ ਜਮਾ?
8 ਕਿਲੋ ਦੇ ਕਰੀਬ ਹੋਊਗਾ ਜੀ, 7.5 ਵੀ ਹੋ ਸਕਦਾ, 8 ਵੀ ਹੋ ਸਕਦਾ, ਜੁਖਣ ਵਾਲਾ।
ਠੀਕ ਹੈ, 32,000।
ਹਾਂਜੀ,
ਅੱਗੇ ਤੀਜੇ ਨੰਬਰ ਤੇ ਕਾਲੀ ਵੈੜ ਦੇਖੀਏ ਨੇ,
ਇਹਦੇ ਥੱਲੇ ਲਗਭਗ ਹੋਊਗਾ ਜੀ 6.5 ਜਾਂ 7 ਕਿਲੋ ਦੁੱਧ। ਇਹ 2 ਮਹੀਨੇ ਦੇ ਕਰੀਬ ਗੱਭਣ ਆ ਜੀ।
2 ਮਹੀਨਿਆਂ ਦੇ ਕਰੀਬ ਗੱਭਣਾ।
ਹਾਂਜੀ, ਇਹਦਾ ਵੀ ਸੇਮ ਹੀ ਆ ਜੀ ਰੇਟ ਇਹ ਵੀ।
ਇਹਦਾ ਰੇਟ ਕੀ ਰਹੂਗਾ ਜੀ? 32,000।
ਹਾਂਜੀ, ਇਹ ਪਹਿਲੇ ਸੂਏ ਆ ਜੀ ਵੈੜ।
ਅੱਛਾ, ਪਹਿਲੇ ਸੂਏ ਸੂਈ ਹੋਈ ਹੈ, 7 ਕਿਲੋ ਦੁੱਧ ਆ ਤੇ 32,000 ਕੀਮਤ, ਦੋ ਆਪਣੀ 42 ਦਿਨਾਂ ਦੀ ਗੱਭਣ ਕਨਫਰਮ ਆ,
ਹਾਂਜੀ ਹਾਂਜੀ, ਬਿਲਕੁਲ। ਨਹੀਂ ਜੀ, ਇਹ ਤਾਂ 2 ਮਹੀਨੇ ਦੇ ਕਰੀਬ ਆ।
2 ਮਹੀਨਿਆਂ ਦੇ ਕਰੀਬ।
ਹਾਂਜੀ
ਅੱਗੇ ਆ ਗਈ ਚੌਥੇ ਨੰਬਰ ਤੇ ਡੱਬੀ ਵੈੜ ਜੀ।
ਹਾਂਜੀ, ਇਹਨਾਂ ਦੋਨਾਂ ਚਿੱਟੀਆਂ ਦੀ ਇੱਕੋ ਦਿਨ ਹੀ ਆਈ ਹੋਈ ਆ, 42 43 ਦਿਨ ਹੀ ਇਹਨੂੰ ਹੋ ਗਏ ਜੀ।
ਠੀਕ ਹੈ, ਇਹ ਵੀ ਗੱਭਣ
ਇਹ ਵੀ ਗੱਭਣ ਆ ਜੀ, ਚੈੱਕ ਪਾਸ ਆ ਜੀ।
2 ਮਹੀਨੇ ਦੇ ਆਸ-ਪਾਸ ਦੀ।
ਹਾਂਜੀ, ਆਪਣੇ 8 ਕਿਲੋ ਦੁੱਧ ਆ ਤੇ 42 43 ਦਿਨ ਦੀ ਚੈੱਕ ਪਾਸ ਆ।
ਠੀਕ ਹੈ, ਇਹਦਾ ਰੇਟ ਕੀ ਰੱਖਿਆ ਭਾਈ?
ਇਹਦਾ ਮੁੱਲ ਆਪਾਂ 33,000 ਕਰਦੇ ਹਾਂ ਜੀ।
33,000 ਰੁਪਇਆ। ਕਹਿੰਦਾ ਆਪਾਂ 32 32,000 ਇੱਕ ਸਾਰਾ ਦਾ ਐਵਰੇਜ ਹੀ ਆ।
ਹਾਂਜੀ, ਐਵਰੇਜ ਲਗਭਗ ਇੰਨੀ ਮੰਨ ਲਓ।
ਜੇ ਕੋਈ ਵੀ ਤਿੰਨੇ ਇਕੱਠੀਆਂ ਲੈਂਦਾ ਹੋਵੇ ਵੀ ਆਪਾਂ ਤਿੰਨੇ ਲੈਣੀ ਆ।
ਮੌਕੇ ਤੇ ਮਾਣ ਤਾਨ ਕਰ ਦਾਂਗੇ ਆਪਾਂ ਉਦਾਂ ਦਾ ਜੀ।
ਠੀਕ ਹੈ, ਚੰਗਾ ਮਾਨਤਨ ਬੰਦੇ ਕਰ ਦਾਂਗੇ।
ਹਾਂਜੀ ਹਾਂਜੀ, ਫਿਰ ਕਰ ਦਿਆਂਗੇ ਜੀ।
ਠੀਕ ਹੈ, ਅੱਗੇ ਆ ਗਿਆ ਵੱਛੀਆਂ ਜੋੜਾ ਜੀ ਆਪਣੇ ਕੋਲ।
ਹਾਂਜੀ ਵੀਰ ਜੀ, ਇਹ ਜਿਹੜੀ ਵੱਛੀ ਆ, ਇਹ ਦੋ ਦੰਦ ਦਾ ਬੱਚਾ, ਇਹ ਡੱਬੀ ਆ ਜਿਹੜੀ, ਇਹ ਸਨੋਮੈਨ ਦੀ ਆਪ ਆ ਤੇ ABS ਦੇ ਪੈਂਪਰ ਤੋਂ ਅੱਗੇ ਗੱਭਣ ਆ।
ਜਿਹੜੀ ਆਪਾਂ ਡੱਬੀ। ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ABS ਦੇ ਪੇਪਰ ਤੋਂ ਅੱਗੇ ਗੱਭਣ।
ਹਾਂਜੀ, ਜੋ ਆਪਾਂ ਸੀਮਨ ਕਹਿ ਤਾ ਉਸ ਚੀਜ਼ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ, ਥਣ ਚਾਰ ਆ ਸ਼ੋਰ।
ਹਾਂਜੀ, ਇਹ ਸ਼ੋਰ ਆ, ਹਰੇਕ ਹਰੇਕ ਪੱਖ ਦੀ ਗੱਭਣ ਦੀ ਚੈੱਕ ਪਾਸ ਦੀ ਗਾਰੰਟੀ ਆ ਜੀ ਆਪਣੀ।
ਇਹਦਾ ਰੇਟ ਆਪਾਂ ਕੀ ਰੱਖਿਆ ਜੀ?
ਇਹਦਾ ਮੁੱਲ 55 ਕਰਦੇ ਆ ਜੀ।
55,000।
ਹਾਂਜੀ,
ਤੇ ਜਿਹੜੀ ਕਾਲੀ ਵੈੜ ਹੈ ਬੱਚੀ ਹੈਗੀ ਇਹ?
ਇਹ ਚਾਰ ਦੰਦ ਵੱਛੀ ਆ ਜੀ, ਇਹਦੇ ਥੋੜੇ ਦਿਨ ਹੋਇਆ ਸੀਮਨ ਭਰਾਏ ਨੂੰ, ਪਰ ਕਨਫਰਮ ਨਹੀਂ ਹੈਗੀ।
ਠੀਕ ਹੈ, ਇਹ ਕਨਫਰਮ ਨਹੀਂ ਹੈਗੀ।
ਹਾਂਜੀ, ਉਹ ਆਪਣਾ ਵੱਛੀ ਜਰਸੀ ਨੂੰ ਚੁੰਗਦੀ ਰਹਿੰਦੀ, ਇਹਦੇ ਥੱਲੇ ਹੋ ਸਕਦਾ 2-3 ਕਿਲੋ ਦੁੱਧ ਵੀ ਹੋਵੇ।
ਠੀਕ ਹੈ, ਇਹਦੇ ਥੱਲੇ ਆ ਬੱਚੀ ਚੁੰਗੀ ਜਾਂਦੀ ਕੋਲੇ ਫਿਰ।
ਹਾਂਜੀ ਹਾਂਜੀ, ਵਾਈਟ ਮੈਚ ਦੇ ਟੀਕੇ ਲਾਤੇ ਇਹਨੂੰ, ਨਾਲ ਉਹਦੇ ਨਾਲ ਦੁੱਧ ਇਹ ਲਾਉਣ ਲੱਗ ਪਈ।
ਠੀਕ ਹੈ, ਕਹਿੰਦਾ ਬਸ ਸਾਰੇ ਪਸ਼ੂ ਵਿਕਾਊ, ਜੇ ਕੋਈ ਵੀਰ ਆ ਗਿਆ ਬਸ ਸਾਰੇ ਸਾਰੇ ਵੇਚਣੇ ਆ।
ਸਾਰੇ ਵੇਚਣੇ ਆ। ਹਾਂਜੀ ਵੀਰ ਜੀ।
ਠੀਕ ਹੈ, ਨੰਬਰ ਦੁਬਾਰੇ ਬੋਲ ਦਿਓ ਆਪਣਾ।
9151509150।
ਠੀਕ ਹੈ, ਪਿੰਡ ਕੋਟ ਈਸੇ ਖਾਂ, ਖਾਸ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਪੈ ਗਿਆ।
ਹਾਂਜੀ ਵੀਰ ਜੀ, ਬਾਕੀ ਆਪਾਂ ਮੁੱਲ ਨਹੀਂ ਲੰਮਾ ਚੌੜਾ ਕੀਤਾ, ਬਸ ਇਹਦੇ 'ਚ ਮਾਣ ਤਾਣ ਹੀ ਹੋਣਾ, ਦੇਣ ਵਾਲਾ ਮੁੱਲ ਹੀ ਆ ਜੀ।
ਨਹੀਂ, ਦੇਣ ਵਾਲਾ ਮੁੱਲ ਆ।
ਠੀਕ ਹੈ, ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।
ਹਾਂਜੀ।
ਜਲਦ ਮਿਲਦੇ ਹਾਂ ਕਿਸੇ।